ਮਿਸਟਰ ਡੋਨਲਡ ਟਰੰਪ ਦਾ ਇੱਕ ਟੀਚਾ ਮੈਸ ਡਿਪੋਰਟੇਸ਼ਨ। ਉਹਦੇ ਕਰਕੇ ਕੈਲੀਫੋਰਨੀਆ ਦੇ ਵਿੱਚ ਫੌਜ ਤਾਇਨਾਤ ਕੀਤੀ ਗਈ ਸੀ ਤੇ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਦੇ ਜਿਹੜੇ ਆਫੀਸਰ ਸੀ, ਉਹਨਾਂ ਨੂੰ ਤਾਇਨਾਤ ਕੀਤਾ ਗਿਆ ਸੀ ਤਾਂ ਕਿ ਉੱਥੇ ਰਹਿੰਦੇ ਇਲੀਗਲ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਹੁਣ ਹਰ ਰੋਜ਼ ਕਿਸੇ ਨਾ ਕਿਸੇ ਤਰੀਕੇ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਨੇ, ਉਹ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀਆਂ ਨੇ, ਜਦੋਂ ਕੋਈ ਵੀ ਆਈਸ ਦਾ ਏਜੰਟ ਹੈ, ਉਹ ਨਸਲ ਦੇ ਉੱਪਰ, ਕਿਸੇ ਦੇ ਰੰਗ ਨੂੰ ਵੇਖਦੇ ਹੋਏ ਜਾਂ ਕਿਸੇ ਦੀ ਬੋਲੀ ਨੂੰ ਵੇਖਦੇ ਹੋਏ ਲੋਕਾਂ ਨੂੰ ਰੋਕਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ। ਸੁਪਰੀਮ ਕੋਰਟ ਨੇ ਵੀ ਉਹਨਾਂ ਨੂੰ ਇਹ ਇਜਾਜ਼ਤ ਦਿੱਤੀ ਹੈ, ਉਹਨਾਂ ਨੂੰ ਇਹ ਆਥੋਰਾਈਜ਼ ਕੀਤਾ ਹੈ ਕਿ ਤੁਸੀਂ ਕਿਸੇ ਨੂੰ ਜਿਹਦੇ ਉੱਪਰ ਵੀ ਸ਼ੱਕ ਹੈ, ਉਸ ਨੂੰ ਤੁਸੀਂ ਗ੍ਰਿਫਤਾਰ ਕਰ ਸਕਦੇ ਹੋ, ਉਸ ਨੂੰ ਰੋਕ ਸਕਦੇ ਹੋ, ਉਹਨਾਂ ਦੀ ਪੁੱਛਗਿੱਛ ਕਰ ਸਕਦੇ ਹੋ। ਕੈਲੀਫੋਰਨੀਆ ਇਸ ਦੇ ਵਿੱਚ ਆਪਣੇ ਬਚਾਅ ਦੀ ਪੂਰੀ ਕੋਸ਼ਿਸ਼ ਕਰ ਰਿਹਾ। ਜਿਹੜੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਆਈਸ ਦੇ ਜਿਹੜੇ ਏਜੰਟ ਹੈ, ਉਹਨਾਂ ਦੇ ਫੇਸ ਮਾਸਕ ਪਾਏ ਹੁੰਦੇ ਨੇ, ਉਹਨਾਂ ਦੇ ਟੋਪੀਆਂ ਪਾਈਆਂ ਹੋਈਆਂ ਨੇ, ਉਹਨਾਂ ਦੀਆਂ ਜੈਕਟਸ ਨੇ। ਕਈ ਵਾਰੀ ਜੈਕਟਸ ਦੇ ਉੱਪਰ ਤਾਂ ਆਈਸ ਲਿਖਿਆ ਹੁੰਦਾ ਹੈ ਔਰ ਕਈ ਵਾਰੀ ਉਹ ਵੀ ਨਹੀਂ ਲਿਖਿਆ ਹੁੰਦਾ। ਸੈਨੇਟਰ ਸਕਾਟ ਵਿਨਰ, ਉਹਨਾਂ ਨੇ ਕਿਹਾ ਹੈ ਕਿ ਇਹ ਬਹੁਤ ਹੀ ਹੈਰੋਫਿਕ ਇਰਾ ਚੱਲ ਰਹੀ ਹੈ ਮੈਸ ਡਿਪੋਰਟੇਸ਼ਨ ਦੀ। ਇਸ ਦੇ ਵਿੱਚ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਕੌਣ ਉਹਨਾਂ ਨੂੰ ਗ੍ਰਿਫਤਾਰ ਕਰ ਰਿਹਾ ਹੈ। ਇਸ ਲਈ ਕੈਲੀਫੋਰਨੀਆ ਸੈਨੇਟ ਬਿੱਲ ਛੇ ਸੌ ਸਤਾਈ ਤੇ ਅੱਠ ਸੌ ਪੰਜ ਜਿਹੜੇ ਨੇ, ਬਹੁਤ ਕੰਟਰੋਵਰਸੀ ਤੋਂ ਬਾਅਦ ਇਹਨਾਂ ਨੂੰ ਅਪਰੂਵ ਕੀਤਾ ਗਿਆ ਹੈ ਕਿ ਆਈਸ ਦੇ ਜਿਹੜੇ ਏਜੰਟ ਨੇ, ਚਾਹੇ ਉਹ ਲੋਕਲ ਨੇ, ਚਾਹੇ ਉਹ ਆਊਟ ਆਫ ਸਟੇਟ ਨੇ, ਚਾਹੇ ਉਹ ਫੈਡਰਲ ਲਾਅ ਇਨਫੋਰਸਮੈਂਟ ਹੈ, ਉਹ ਮਾਸਕ ਨਹੀਂ ਪਾ ਸਕੇਗੀ। ਹੁਣ ਇਸ ਕੇਸ ਦੇ ਵਿੱਚ ਨਾ ਜੀਓਪੀ ਸੈਨੇਟਰ ਨੇ ਟੋਨੀ ਸਟਿਕਲੈਂਡ, ਉਹਨਾਂ ਨੇ ਆਪਣਾ ਵੀ ਬਿਆਨ ਦਿੱਤਾ। ਉਹ ਕਹਿੰਦੇ ਇਹ ਤਾਂ ਗਲਤ ਹੈ, ਇਹ ਤਾਂ ਤੁਸੀਂ ਲਾਅ ਇਨਫੋਰਸਮੈਂਟ ਦੇ ਜਿਹੜੇ ਆਫੀਸਰ ਹੈ, ਉਹਨਾਂ ਦੇ ਬਰਖਲਾਫ ਕਰ ਰਹੇ ਹੋ। ਇਹ ਤਾਂ ਸਾਰਾ ਕੁਝ ਲਾਅ ਇਨਫੋਰਸਮੈਂਟ ਆਫੀਸਰ ਜਿਹੜੇ ਨੇ, ਉਹ ਆਪਣੀ ਜਾਨ ਤਲੀ ਦੇ ਉੱਪਰ ਧਰ ਕੇ ਲੋਕਾਂ ਨੂੰ, ਇਲੀਗਲ ਲੋਕਾਂ ਨੂੰ ਗ੍ਰਿਫਤਾਰ ਕਰ ਰਹੇ ਨੇ। ਉਹ ਆਪਣੀ ਸੁਸਾਇਟੀ ਨੂੰ ਸੇਫ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ ਤੇ ਉਹਨਾਂ ਦਾ ਹੀ ਚਿਹਰਾ ਵਿਖਾ ਕੇ ਇੱਕ ਤਾਂ ਤੁਸੀਂ ਉਹਨਾਂ ਦੀ ਜਾਨ ਵਾਸਤੇ ਔਖਾ ਕਰ ਰਹੇ ਹੋ, ਇੱਕ ਉਹਨਾਂ ਦੀਆਂ ਜਿਹੜੀਆਂ ਫੈਮਿਲੀਆਂ ਨੇ, ਉਹਨਾਂ ਵਾਸਤੇ ਵੀ ਤੁਸੀਂ ਰਿਸਕ ਕ੍ਰੀਏਟ ਕਰ ਰਹੇ ਹੋ। ਸੋ ਇਹਦੇ ਨਾਲ ਕਮਿਊਨਿਟੀ ਸੇਫ ਨਹੀਂ ਰਹਿਣੀ ਹੈਗੀ। ਲੇਕਿਨ ਕੈਲੀਫੋਰਨੀਆ ਦੇ ਵਿੱਚ ਸੈਨੇਟ ਬਿੱਲ ਛੇ ਸੌ ਸਤਾਈ ਐਂਡ ਅੱਠ ਸੌ ਪੰਜ ਨੂੰ ਪਾਸ ਕਰ ਦਿੱਤਾ ਗਿਆ। ਹੁਣ ਇਹਦੇ ਨਾਲ ਨਾਲ ਹੀ ਇੱਕ ਹੋਰ ਗੱਲ ਖਾਸ ਸੀ ਕਿ ਕੈਲੀਫੋਰਨੀਆ ਦੇ ਵਿੱਚ ਜਦੋਂ ਦੇ ਸਕੂਲ ਓਪਨ ਹੋਏ ਨੇ, ਉਦੋਂ ਦੇ ਬਹੁਤ ਸਾਰੇ ਸਟੂਡੈਂਟ ਜਿਹੜੇ ਨੇ, ਉਹ ਜਾ ਨਹੀਂ ਰਹੇ ਸਕੂਲ ਦੇ ਵਿੱਚ, ਕਿਉਂਕਿ ਮਾਪੇ ਡਰਦੇ ਨੇ ਤੇ ਸਟੂਡੈਂਟਸ ਡਰਦੇ ਨੇ। ਜੇ ਸਟੂਡੈਂਟ ਸਕੂਲ ਜਾਏਗਾ ਤੇ ਡਰੇਗਾ ਤਾਂ ਪੜ੍ਹੇਗਾ ਕੀ? ਹੁਣ ਇਸ ਦੇ ਹਿਸਾਬ ਦੇ ਨਾਲ ਸਟੇਟ ਸੈਨੇਟਰ ਸਾਸ਼ਾ ਰੇਨੀ ਪ੍ਰਿਟਸ, ਉਹਨਾਂ ਨੇ ਇੱਕ ਬਿੱਲ ਜਿਹੜਾ ਹੈ ਉਹ ਲਿਆਂਦਾ। ਉਹ ਕਹਿੰਦੇ ਸਕੂਲ ਦੇ ਵਿੱਚ ਜੇ ਆਈਸ ਨੇ ਕਿਸੇ ਨੂੰ ਵੀ ਫੜਨਾ ਹੈ, ਉਹਦੇ ਕੋਲੇ ਪਹਿਲਾਂ ਤਾਂ ਵਾਰੰਟ ਹੋਣਾ ਚਾਹੀਦਾ ਹੈ, ਫਿਰ ਸਕੂਲ ਨੂੰ ਪਤਾ ਹੋਣਾ ਚਾਹੀਦਾ ਹੈ, ਫੈਮਿਲੀ ਨੂੰ ਪਤਾ ਹੋਣਾ ਚਾਹੀਦਾ ਹੈ ਤੇ ਸਟੂਡੈਂਟ ਨੂੰ ਪਤਾ ਹੋਣਾ ਚਾਹੀਦਾ ਹੈ। ਔਰ ਕੱਲਾ ਸਕੂਲ ਨਹੀਂ, ਇੱਕ ਕਿੰਡਰਗਾਰਟਨ ਤੋਂ ਟਵੈਲਥ ਗ੍ਰੇਡ ਤੱਕ ਸਾਰੇ ਸਕੂਲ, ਉਹਦੇ ਵਿੱਚ ਸਾਰੇ ਕਾਲਜ ਵੀ ਆਉਣਗੇ, ਉਹਦੇ ਵਿੱਚ ਸਾਰੀਆਂ ਯੂਨੀਵਰਸਿਟੀਆਂ ਵੀ ਆਉਣਗੀਆਂ। ਸੋ ਕੈਲੀਫੋਰਨੀਆ ਲਾਅ ਮੇਕਰਸ ਨੇ ਇਸ ਬਿੱਲ ਨੂੰ ਵੀ ਪਾਸ ਕਰਤਾ ਹੈ। ਹੁਣ ਇਹ ਬਿੱਲ ਜਿਹੜਾ ਹੈ, ਇਹ ਉੱਥੋਂ ਦੇ ਗਵਰਨਰ ਦੇ ਕੋਲੇ ਜਾਏਗਾ। ਮਿਸਟਰ ਨਿਊਸਮ ਜਦੋਂ ਇਹਨੂੰ ਪਾਸ ਕਰਨਗੇ, ਜੇ ਪਾਸ ਕਰਨਗੇ, ਅ, ਅਕਤੂਬਰ ਦੀ ਬਾਰਾਂ ਤਰੀਕ ਤੱਕ ਉਹਨਾਂ ਨੇ ਸਾਈਨ ਕਰਨੇ ਹੈ। ਜੇ ਇਹ ਬਿੱਲ ਨੂੰ ਉਹ ਸਾਈਨ ਕਰ ਦਿੰਦੇ ਨੇ ਤਾਂ ਇਹ ਰਾਈਟ ਅਵੇ ਲਾਅ ਬਣ ਜਾਏਗਾ ਤੇ ਇਹ ਇਮੀਡੀਏਟਲੀ ਇਨ ਇਫੈਕਟ ਹੋ ਜਾਏਗਾ। ਸੋ ਕੈਲੀਫੋਰਨੀਆ ਦੀ ਜਿਹੜੀ ਅ, ਸਰਕਾਰ ਹੈਗੀ, ਉਹ ਫੈਡਰਲ ਲਾਅ ਇਨਫੋਰਸਮੈਂਟ ਦੇ ਜਿਹੜੇ ਆਫੀਸਰਸ ਹੈ, ਉਹਨਾਂ ਨੂੰ ਥੋੜਾ ਰੋਕਣ ਦੇ ਲਈ, ਥੋੜਾ ਠੱਲ ਪਾਉਣ ਦੇ ਲਈ, ਲੋਕਾਂ ਦੇ ਵਿੱਚ ਇੱਕ ਸੇਫਟੀ ਦੀ ਫੀਲਿੰਗ ਦੇ ਲਈ ਇਹ ਜੇ ਬਿੱਲ ਨੇ ਉਹ ਪਾਸ ਕਰ ਰਹੀ ਹੈ।